ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਜੌਨ ਡੀਅਰ 5405 ਟਰੈਕਟਰ ਵਿਕਾਊ ਆ, 2022 model, brand new condition, area Moga, 2500 ਘੰਟਾ ਚੱਲਿਆ ਜੀ। ਰੇਟ ਹੈ 12,25,000, 12,25,000 ਰੁਪਏ ਰੇਟ ਰੱਖੇ ਗਏ। 2022 ਮਾਡਲ ਹੈ ਜੀ। ਜੌਨ ਡੀਅਰ 5405 ਟਰੈਕਟਰ ਵਿਕਾਊ ਆ। ਖਰੀਦਣ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 99143 53135। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੌਨ ਡੀਅਰ ਟਰੈਕਟਰ 12,25,000 ਦੇ ਵਿੱਚ ਖਰੀਦ ਸਕਦੇ ਹੋ। ਸ਼ਾਹਕੋਟ ਏਰੀਏ ਤੋਂ ਆਲੂ ਪਲਾਂਟਰ ਮਸ਼ੀਨ ਆਈ ਹੈ, 2024 ਮਾਡਲ ਹੈ ਜੀ, 2 ਲੱਖ ਰੁਪਏ ਦਾ ਰੇਟ ਰੱਖਿਆ ਗਿਆ। ਏਰੀਆ ਸ਼ਾਹਕੋਟ, 2024 ਮਾਡਲ ਆਲੂ ਪਲਾਂਟਰ ਵਿਕਾਊ ਆ, 2 ਲੱਖ ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਜੀ ਤੇ ਨੰਬਰ ਸਕਰੀਨ ਤੇ ਨੋਟ ਕਰ ਲਓ, 98725 98362, 98725 98362। ਇਸ ਨੰਬਰ ਤੇ ਫੋਨ ਕਰਕੇ ਆਲੂ ਪਲਾਂਟਰ 2024 ਮਾਡਲ 2 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸ਼ਾਹਕੋਟ ਏਰੀਆ ਦੇ ਵਿੱਚ ਜਾ ਕੇ ਚੈੱਕ ਕਰੋ ਤੇ ਡੀਲ ਕਰ ਸਕਦੇ ਹੋ। ਸਕੋਡਾ ਰੈਪਿਡ ਗੱਡੀ ਵਿਕਾਊ ਹੈ ਜੀ। ਸਕੋਡਾ ਰੈਪਿਡ ਗੱਡੀ ਵਿਕਾਊ ਆ। ਗੱਡੀ 2014 ਮਾਡਲ ਹੈ, ਰੇਟ 2,80,000, 94633 90117 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰਾਂ, ਖੇਤੀਬਾੜੀ ਦੇ ਸੰਦਾਂ ਦੇ, ਗੱਡੀਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ। ਇਹ ਚੈਨਲ ਦਾ WhatsApp number ਹੈ 9877988446। ਇਸ ਨੰਬਰ ਤੇ ਇੱਕ 5-7 ਮਿੰਟਾਂ ਦੀ ਵਧੀਆ ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਨਿਊ ਹਾਲੈਂਡ 3630 ਟਰੈਕਟਰ ਵਿਕਾਊ ਹੈ, 2017 ਮਾਡਲ ਹੈ ਜੀ, 90% ਟਾਇਰਾਂ ਦੀ ਕੰਡੀਸ਼ਨ, ਏਰੀਆ ਜੀ ਪਿੰਡ ਜੈਤੋ, ਹਰਿਆਣਾ ਨੰਬਰ ਹੈ ਜੀ। ਰੇਟ ਹੈ ਜੀ 5,50,000, 5,50,000 ਰੁਪਏ ਰੇਟ ਰੱਖਿਆ ਗਿਆ। ਬਾਕੀ ਮਾਲਕ ਵੀਰ ਦਾ ਕਹਿਣਾ, ਤੁਸੀਂ ਚੈੱਕ ਕਰਕੇ ਚਲਾ ਕੇ ਲਿਆ ਸਕਦੇ ਹੋ ਜੀ, ਫੁੱਲ ਗਰੰਟੀ ਹੈ। 9591144408, 9591144408 ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2011 ਮਾਡਲ, ਏਰੀਆ ਗੁਰਦਾਸਪੁਰ ਤੇ ਬਾਕੀ ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ 3.5 ਲੱਖ ਰੁਪਏ ਦਾ ਰੇਟ ਰੱਖੇ ਗਏ ਜੀ। 98781 50115, 98781 50115 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ 11 ਮਾਡਲ 3.5 ਲੱਖ ਰੁਪਏ 'ਚ ਖਰੀਦ ਸਕਦੇ ਹੋ। 3511 ਟਰੈਕਟਰ ਵਿਕਾਊ, 1995 ਮਾਡਲ, ਹਰਿਆਣਾ ਨੰਬਰ, ਏਰੀਆ ਦਸੂਹਾ ਹੁਸ਼ਿਆਰਪੁਰ, ਰੇਟ 1,10,000। ਮੁੰਡੇ ਨੇ ਬਾਹਰ ਜਾਣਾ ਜੀ, ਇਸ ਕਰਕੇ ਵੇਚ ਰਹੇ ਨੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਕੰਡੀਸ਼ਨ ਘਰ ਬੈਠੇ ਦੇਖ ਸਕਦੇ ਹੋ। ਇੱਕ ਇਸ ਵੀਰ ਨੇ ਗੱਡੀ ਵੀ ਵੇਚਣੀ, ਉਹ ਵੀਡੀਓ 'ਚ ਗਾਹਾਂ ਦਿਖਾਈ ਹੋਈ ਹੈ।
i20 ਗੱਡੀ ਹੈ ਜੀ ਤੇ 11 ਮਾਡਲ ਹੈ, 1,90,000 ਰੁਪਏ ਰੇਟ ਰੱਖੇ ਗਿਆ ਜੀ। ਬੈਕ ਕੈਮਰਾ, ਟੱਚ ਸਕਰੀਨ। 99155 70486, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦਾ 3511 ਟਰੈਕਟਰ ਤੇ ਗੱਡੀ ਹੈ ਜਿਹੜੀ, ਦੋਨੇ ਮਸ਼ੀਨਰੀਆਂ ਨੂੰ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ, ਕਿਉਂਕਿ ਇਸ ਵੀਰ ਨੇ ਜਲਦੀ ਤੋਂ ਜਲਦੀ ਸੇਲ ਕਰਨਾ। AKR restaurant Jalandhar, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। Fast food, dinner, breakfast, lunch ਪੂਰੀਆਂ ਫੈਸਿਲਿਟੀਆਂ ਨੇ। ਨੇੜੇ ਅੰਮ੍ਰਿਤਸਰ ਬਾਈਪਾਸ ਕਾਲੀ ਰੋਡ ਦੇ ਉੱਪਰ, ਪਿੰਡ ਲੰਬਾ। 82646 53090, 82646 53090, ਇਸ ਨੰਬਰ ਤੇ ਸੰਪਰਕ ਕਰੋ। ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਛੋਟਾ ਜਾਂ ਵੱਡਾ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। 9877988446 ਇਸ ਨੰਬਰ ਤੇ, ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਇੱਕ ਵਧੀਆ ਵੀਡੀਓ ਬਣਾ ਕੇ ਭੇਜਣੀ ਹੈ ਜੀ ਤੇ 5-7 ਫੋਟੋਆਂ, ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ, Facebook page ਖੇਤੀ ਖਬਰ, ਇੰਸਟਾ ਤੇ ਟਰੈਕਟਰ ਮੇਲਾ, ਸਾਰੇ ਪਲੇਟਫਾਰਮਾਂ ਤੇ ਤੁਹਾਡੀ ਐਡ ਜਿਹੜੀ ਚਲਾ ਦਿੱਤੀ ਜਾਊਗੀ ਜੀ। ਤੇ ਜੇਕਰ ਕਿਸੇ ਵੀ ਭੈਣ ਭਰਾ ਨੇ ਕੋਈ ਮਕਾਨ, ਕੋਠੀ ਖਰੀਦਣੀ ਹੈਗੀ ਜਾਂ ਜ਼ਮੀਨ ਪਲਾਟ ਲੈਣਾ, ਤਾਂ ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ ਕਿਹੜੇ ਏਰੀਏ ਚਾਹੀਦੇ ਨੇ। ਪਹਿਲਣ ਝੋਟੀ ਵਿਕਾਊ, ਰੇਟ 1,30,000, ਏਰੀਆ ਜੀ ਮੁਕਤਸਰ। 94632 92065, 94632 92065, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਹਿਲਣ ਝੋਟੀ ਮੁਕਤਸਰ ਏਰੀਏ 'ਚ 1,30,000 ਰੁਪਏ 'ਚ ਖਰੀਦ ਸਕਦੇ ਹੋ। ਛੋਟਾ ਹਾਥੀ ਵਿਕਾਊ ਹੈ ਜੀ, 2022 ਮਾਡਲ, ਕਾਗਜ਼ ਪੂਰੇ ਨੇ, ਏਰੀਆ ਜੀ ਪਿੰਡ ਠੀਕਰੀਵਾਲ ਬਰਨਾਲਾ, ਬਾਹਰ ਜਾਣਾ ਇਸ ਕਰਕੇ ਸੇਲ ਕਰਨਾ। ਇਸ ਵੀਰ ਨੇ ਵਿਦੇਸ਼ ਜਾਣਾ ਜੀ, ਇਸ ਕਰਕੇ ਜਲਦੀ ਸੇਲ ਕਰਨਾ। 2022 ਮਾਡਲ ਹੈ, ਕਾਗਜ਼ ਪੂਰੇ ਨੇ, ਛੋਟਾ ਹਾਥੀ ਵਿਕਾਊ ਹੈ ਜੀ। ਰੇਟ ਤੁਸੀਂ ਮੌਕੇ ਤੇ ਤੈਅ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 98720 68202, ਇਸ ਨੰਬਰ ਤੇ ਫੋਨ ਕਰਕੇ ਛੋਟਾ ਹਾਥੀ 2022 ਮਾਡਲ ਖਰੀਦ ਸਕਦੇ ਹੋ ਤੇ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਡਬਲ ਸਟੋਰੀ ਕੋਠੀ ਵਿਕਾਊ ਹੈ ਜੀ, ਡਬਲ ਸਟੋਰੀ ਕੋਠੀ ਵਿਕਾਊ ਆ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕੋਠੀ ਬਾਰੇ। ਦੇਖੋ ਤੁਸੀਂ ਪਹਿਲਾਂ, ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਕੋਠੀ ਦਾ ਕੋਨਾ ਕੋਨਾ ਘਰ ਦੇ ਵਿੱਚ ਬੈਠੇ ਹੀ ਦੇਖ ਸਕਦੇ ਹੋ। ਤੁਹਾਨੂੰ ਜਾਣ ਦੀ ਵੀ ਨਹੀਂ ਲੋੜ ਹੈਗੀ ਤੇ ਸਾਰੀਆਂ ਫੈਸਿਲਿਟੀਆਂ ਨੇ, A to Z ਸਾਰਾ ਵਰਕ ਹੋਇਆ ਜੀ ਕੋਠੀ ਤੇ। ਕੋਈ ਵੀ ਤੁਹਾਨੂੰ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਹੈ ਜਿਹੜੀ ਕਰ ਸਕਦੇ ਹੋ। ਡਬਲ ਸਟੋਰੀ ਕੋਠੀ ਜੀ, ਇਹ ਬਟਾਲਾ ਏਰੀਆ ਦੇ ਵਿੱਚ ਕੋਠੀ ਹੈ, 35 ਲੱਖ ਰੁਪਏ ਦਾ ਰੇਟ ਹੈ ਜੀ। ਤੇ ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, 6280299717, 62802 99717 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਸਟੋਰੀ ਕੋਠੀ ਬਟਾਲੇ ਏਰੀਆ ਦੇ ਵਿੱਚ ਹੈ, 35 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਜੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਰੀ ਤਿਆਰ ਕਰੀ ਹੋਈ ਕੋਠੀ ਹੈ, ਜੋੜੀਆਂ ਦਾ ਕੰਮ, ਫਿਟਿੰਗ ਦਾ ਤੇ ਪੱਥਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਰੰਗ ਪੇਂਟ ਵਗੈਰਾ, ਪੀਓਪੀ ਸਾਰਾ ਕੁਝ ਕੀਤਾ ਹੋਇਆ। ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ ਤੇ ਤੁਹਾਨੂੰ ਜਾ ਕੇ ਵੇਖਣ ਦੀ ਵੀ ਨਹੀਂ ਲੋੜ, ਬਸ ਤੁਸੀਂ ਜਾ ਕੇ ਡੀਲ ਹੀ ਕਰਨੀ ਹੈ, ਕਿਉਂਕਿ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹੋ। ਇੰਨੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ। ਤੁਸੀਂ ਵੀ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਠੀ ਦੀ ਵੀਡੀਓ ਜਿਹੜੀ ਸਾਨੂੰ ਫੁੱਲ ਸਕਰੀਨ ਦੀ ਬਣਾ ਕੇ ਭੇਜ ਸਕਦੇ ਹੋ। 6 ਮਰਲੇ ਦੇ ਵਿੱਚ ਬਣਿਆ ਹੋਇਆ ਘਰ ਵਿਕਾਊ ਹੈ ਜੀ। 13 ਫੁੱਟ ਗਲੀ ਤੇ ਲੱਗਦਾ। ਇਸ ਵੀਰ ਨੇ ਗਲੀ ਵੀ ਦਿਖਾਈ ਹੈ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, 13 ਫੁੱਟ ਗਲੀ ਤੇ ਲੱਗਦਾ ਤੇ ਬਹੁਤ ਸੋਹਣੀ ਵੀਡੀਓ ਬਣਾਈ ਹੈ ਜਿਹਦੇ ਵਿੱਚ ਤੁਸੀਂ ਘਰ ਦਾ ਪੂਰਾ ਵਿਊ ਦੇਖ ਸਕਦੇ ਹੋ ਜੀ। ਤੁਹਾਨੂੰ ਜਾ ਕੇ ਵੇਖਣ ਦੀ ਲੋੜ ਨਹੀਂ, ਗੇਟ ਤੋਂ ਲੈ ਕੇ ਅੰਦਰ ਤੱਕ ਦੀ ਵੀਡੀਓ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਪੱਕਾ ਵਧੀਆ ਵਿਹੜਾ ਹੈ ਜੀ, 13 ਫੁੱਟ ਗਲੀ ਦੇ ਉੱਤੇ ਲੱਗਦਾ, 6 ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੇ ਜੇਕਰ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਬਰਨਾਲਾ ਰੋਡ, ਨਿਹਾਲ ਸਿੰਘ ਵਾਲਾ, ਮੋਗਾ ਤੇ ਡਿਮਾਂਡ ਰੱਖੀ ਗਈ ਹੈ ਜੀ 22 ਲੱਖ ਰੁਪਇਆ। 22 ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈਗੀ। 13 ਫੁੱਟ ਗਲੀ ਤੇ ਲੱਗਦਾ, 6 ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਘਰ ਵਿਕਾਊ ਆ। ਇਸ ਵੀਰ ਨੇ ਵੀਡੀਓ ਵੀ ਬਣਾ ਕੇ ਭੇਜੀ ਹੈ ਤੇ ਵਧੀਆ ਪੱਕਾ ਵਿਹੜਾ, ਸਾਰੀਆਂ ਫੈਸਿਲਿਟੀਆਂ ਨੇ ਜੀ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ, ਇਹ ਵੀਰ ਤੁਹਾਨੂੰ ਵੀਡੀਓਸ ਦੇ ਵਿੱਚ ਸਾਰਾ ਘਰ ਦਿਖਾਊਗਾ ਜੀ। ਤੇ ਤੁਸੀਂ ਦੇਖ ਸਕਦੇ ਹੋ 22 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਤੇ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ ਖਰੀਦ ਸਕਦੇ ਹੋ। 62808 07, 62808 07 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਤੁਸੀਂ ਵੀ ਜੇਕਰ ਇਸ ਤਰ੍ਹਾਂ ਦੀ ਕੋਈ ਵੀ ਕੋਠੀ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਚਾਹੀਦੀ ਹੈ, ਕਿੰਨੇ ਕੁ ਰੇਟ ਨੂੰ ਚਾਹੀਦੀ ਹੈ ਤੇ ਇਹ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਫੁੱਲ ਸਪੋਰਟ ਕਰਨ ਦੇ ਲਈ ਜੀ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ, ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਜ ਵਾਲੀ ਵੀਡੀਓ ਨੂੰ ਵੀ ਐਦਾਂ ਹੀ ਸਪੋਰਟ ਕਰੋਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਏਰੀਆ ਜ਼ਰੂਰ ਦੱਸਣਾ ਆਪਦਾ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ ਜੀ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।